ਹੌਲੀ ਹੌਲੀ ਵੇਖ ਲਈ।
ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹਰਦੀਪ ਸਿੰਘ ਦੇ ਘਰੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਸਿਰਫ ਇੱਕੋ ਮੱਝ ਦਿਖਾਉਣੀ ਹੈ। ਤੋਕੜ ਗੱਬਣ ਮੱਝ ਹੈ ਦੋਸਤੋ, 5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ। ਦੁੱਧ ਜਿਹੜਾ ਥੱਲੇ ਵੀਰ ਦਾ 7 ਕਿਲੋ ਇਸ ਵੇਲੇ ਤਿਆਰ ਹੈ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ।
ਇਹ ਦੱਸ ਦਿਓ ਰੇਟ ਰੂਟ।
ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਡਿਟੇਲ ਸਾਰੀ ਵੀਰ ਤੋਂ ਪੁੱਛਦੇ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ welcome ਤੁਹਾਡਾ।
Thank you ਜੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ, ਬਹੁਤ ਵਧੀਆ।
ਪਹਿਲੇ ਪਸ਼ੂ ਵੇਚੇ ਸਰ?
ਹਾਂਜੀ ਵੇਚੇ।
ਠੀਕ ਹੈ ਜੀ। ਤੇ ਅੱਜ ਇੱਕੋ ਮੱਝ ਹੀ ਹੈ?
ਹਾਂਜੀ, ਇੱਕੋ ਮਈਆਂ ਹੋਰ ਵੀ ਹੈਗੀਆਂ ਆਉਂਦੀਆਂ, ਉਹਨਾਂ ਦੇ ਆਪਾਂ ਪਰਸੋਂ ਪਾਵਾਂਗੇ ਵੀਡੀਓ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮੱਝ ਦੀ ਡਿਟੇਲ ਦੱਸ ਦੀ
ਇਹਦੀ ਡਿਟੇਲ ਜੀ, ਇਹ ਤੋਕੜ ਗੱਭਣ ਆ।
ਠੀਕ ਹੈ ਜੀ।
7 ਕਿਲੋ ਦੁੱਧ ਜੀ।
ਠੀਕ ਹੈ ਜੀ।
ਹਾਂ, 5 ਮਹੀਨੇ ਚੈੱਕ ਪਾਸ।
ਚੈੱਕ ਪਾਸ ਹੈ?
ਹਾਂਜੀ।
ਠੀਕ ਹੈ ਜੀ। ਤੋਰੀਏ ਇਹ ਕੇ ਦਿਖਾਈਏ। ਬੱਚਾ ਹੈਗਾ ਕਿ ਨਹੀਂ ਭਲਾ?
ਨਹੀਂ, ਬੱਚਾ ਨਹੀਂ ਜੀ।
ਬੱਚਾ ਨਹੀਂ ਦੋਸਤੋ, ਬੱਚਾ ਨਹੀਂ ਹੈਗਾ। 5 ਮਹੀਨਿਆਂ ਦੀ ਚੈੱਕ ਪਾਸ ਹੈ। ਚੰਗੀ ਦੋਸਤੋ ਬਰੀਡ ਵਾਲੀ ਹੈ। ਦੁੱਧ ਵੀ ਦੱਸਦਾ 7 ਕਿਲੋ ਤਿਆਰ ਹੈ। ਬਾਕੀ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਊਗੀ, ਚੋ ਕੇ ਤੁਸੀਂ ਤਸੱਲੀ ਆਪਣੀ ਕਰ ਲੈਣੀ ਹੈ, ਕਿਉਂਕਿ ਸੂਇਆ ਪਸ਼ੂ ਹੈ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ ਇੱਕ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਹੈਗਾ ਦੁਪਹਿਰ ਦਾ 2 ਵਜੇ ਦਾ, ਸ਼ਾਮਾਂ ਤੱਕ ਅਡਰ ਕਾਫੀ ਤਿਆਰ ਕਰ ਜਾਂਦੀ ਹੈ। ਵੀਰ ਮੁੱਲ ਕਿੰਨਾ ਕਿੰਨਾ ਕਰਦੇ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਵਾਲਾ ਕਰਾਂਗੇ।
ਹਾਂਜੀ।
65,000 ਚ ਛੋੜ ਹੀ ਕਰਾਂਗੇ।
65,000 ਚ ਛੋੜ।
ਹਾਂਜੀ, ਇਹਨਾਂ ਕੋਈ ਵੀਰ ਫੋਨ ਲਾ ਕੇ 50 ਲੈ ਲਓ, 45 ਲੈ ਲਓ।
ਠੀਕ ਹੈ ਜੀ।
ਛੋੜ ਹੀ ਕਰਾਂਗੇ 65,000 ਚ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਵੇਂ ਸੂਏ ਤੇ ਅੱਗੇ ਗੱਭਣੇ?
ਤੇ ਇਹ 5 ਮਹੀਨੇ ਦੇ ਗੱਭਣ, ਚੈੱਕ ਪਾਸ।
ਮਤਲਬ ਦੋ ਸੂਏ ਤੇ ਤੀਜੇ ਤੇ ਗੱਭਣੇ?
ਹਾਂਜੀ, ਤੀਜੇ ਸੂਏ ਸੂਈ ਹੈ।
ਠੀਕ, ਤੀਜੇ ਸੂਏ ਸੂਈ ਹੈ। ਠੀਕ ਹੈ ਜੀ। ਦੋਸਤੋ ਦੋ ਸੂਏ ਸੂਈ ਹੈ, ਤੀਜੇ ਸੂਏ ਤੇ ਗੱਭਣੇ, ਚੈੱਕ ਪਾਸ ਹੈ। ਜਿਹੜਾ ਕੋਈ ਵੀਰ ਆਵੇ, ਭੈਣ ਭਰਾ ਆਵੇ, ਕੋਈ ਆਪਣੀ ਤਸੱਲੀ ਕਰਕੇ ਖੜੇ, ਬੇਸ਼ੱਕ ਕੋਈ ਆਪਦਾ ਡਾਕਟਰ ਨਾਲ ਲੈ ਆਵੇ। 65,000 ਰੁਪਈਆ ਵੀਰ ਨੇ ਮੁੱਲ ਕੀਤਾ ਵਾ, ਹਲਕਾ ਫੁਲਕਾ ਮਾਣ ਤਾਣ ਹੋਊਗਾ। ਬਾਕੀ ਦੋਸਤੋ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਜੀ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਸੋ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।